ਸਿਕੋਰੀਆ ਰਾਬਾਲਾ ਸ਼ੰਦੋ। ਅੱਜ ਅਸੀਂ ਉਸ ਦਿਨ ਨੂੰ ਸੈਲੀਬ੍ਰੇਟ ਕਰ ਰਹੇ ਹਾਂ, ਯਾਦ ਕਰ ਰਹੇ ਹਾਂ ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਸਵਰਗ ਦੇ ਵਿੱਚ ਜ਼ਿੰਦਾ ਉਠਾਏ ਗਏ, ਰਾਈਟ? ਪਤਾ ਹੈ ਸਾਰਿਆਂ ਨੂੰ? ਯਾਦ ਹੈ? ਔਰ ਸਵਰਗ ਦੇ ਵਿੱਚ ਕੌਣ ਕੌਣ ਉਠਾਇਆ ਜਾਣ ਵਾਲਾ ਹੈ ਔਰ ਉਸ ਜਗ੍ਹਾ ਤੇ ਸਯੋਨ ਸਵਰਗ ਜਿਹੜਾ ਆ, ਸਵਰਗ ਦਾ ਵਾਸੀ ਜਿਹੜਾ ਆ, ਜਿਹੜਾ ਉਸ ਜਗ੍ਹਾ ਤੇ ਪ੍ਰਭੂ ਦੇ ਨਾਲ ਵਾਸ ਕਰੇਗਾ, ਉਹ ਕੌਣ ਹੋਏਗਾ? ਉਹ ਇੱਕ ਜ਼ਬੂਰ ਸਿਰਫ ਅਸੀਂ ਜਲਦੀ ਦੇ ਨਾਲ ਪੜ੍ਹਨ ਦੇ ਲਈ ਜਾ ਰਹੇ ਹਾਂ। ਪੰਦਰਾਂ ਅਧਿਆਇ, ਜ਼ਬੂਰ ਪੰਦਰਾਂ ਖੋਲੀਏ। ਅੱਜ ਜਦੋਂ ਮੈਂ ਪ੍ਰਾਰਥਨਾ ਕਰ ਰਹੀ ਸੀ, ਬਾਰ-ਬਾਰ ਮੇਰੇ ਕੰਨ ਦੇ ਵਿੱਚ ਇੱਕ ਆਵਾਜ਼ ਆ ਰਹੀ ਸੀ, ਪਰਮੇਸ਼ਵਰ ਦੇ ਪਵਿੱਤਰ ਪਰਬਤ ਦੇ ਉੱਤੇ ਕੌਣ ਟਿਕੇਗਾ? ਪਰਮੇਸ਼ਵਰ ਦੇ ਸਵਰਗ ਦੇ ਵਿੱਚ ਕੌਣ ਜਾਏਗਾ? ਪ੍ਰਭੂ ਦੇ ਪਵਿੱਤਰ ਸਯੋਨ ਦੇ ਵਿੱਚ ਕੌਣ ਵਾਸ ਕਰੇਗਾ? ਔਰ ਇਹ ਉਹਨਾਂ ਦੀ ਲਿਸਟ ਦਿੱਤੀ ਗਈ ਹੈ ਕੌਣ। ਧਿਆਨ ਦੇ ਨਾਲ ਅਸੀਂ ਇਸ ਵਚਨ ਦੇ ਵਿੱਚੋਂ ਪੜਾਂਗੇ। ਆਪਣੀ ਆਪਣੀ ਬਾਈਬਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਹਿੰਦੀ ਦੀ ਬਾਈਬਲ ਦੇ ਵਿੱਚੋਂ ਪੜ੍ਹ ਰਹੀ ਹਾਂ। ਇਸ ਜਗ੍ਹਾ ਤੇ ਲਿਖਿਆ ਹੈ ਜ਼ਬੂਰ ਭਜਨ ਸੰਹਿਤਾ ਉਹਦਾ ਪੰਦਰਾਂ ਅਧਿਆਇ, ਉੱਪਰ ਹੈਡਿੰਗ ਲਿਖੀ ਹੋਈ ਹੈ ਸਿਯੋਨ ਕੇ ਨਿਵਾਸੀ। ਇਸ ਜਗ੍ਹਾ ਤੇ ਲਿਖਿਆ, हे परमेश्वर तेरे तंबू में कौन रहेगा, तेरे पवित्र पर्वत पर कौन बसने पाएगा। क्वेश्चन कर रहा दाऊद, परमेश्वर ਦਾ ਜਨ कह रहे, हे परमेश्वर तेरे तंबू में, तेरे घर में, तेरे स्वर्ग में कौन रहेगा, तेरे पवित्र पर्वत पर कौन बसने पाएगा। और आगे कह रहे हैं, वो जो खराई से चलता और धर्म के काम करता है। आमेन। ਪੰਜਾਬੀ ਦੇ ਵਿੱਚ ਕੀ ਲਿਖਿਆ ਹੈ? ਜਿਹੜਾ ਜਿਹੜਾ ਪੰਜਾਬ ਮਾਈਕ ਦੇ ਵਿੱਚ ਪੜੋ, ਜਿਹੜਾ ਸਿੱਧੀ ਚਾਲ ਚੱਲਦਾ ਹੈ ਉਹ ਸਵਰਗ ਦੇ ਵਿੱਚ ਪਹੁੰਚਣ ਵਾਲਾ ਹੈ। ਹਾਲੇਲੂਇਆ। ਸਿੱਧੀ ਚਾਲ, ਟੇਢੀ ਨਹੀਂ, ਸਿੱਧਾ ਰਾਸਤਾ ਜਿਹੜਾ ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਦਿਖਾਇਆ ਹੈ। ਹਾਲੇਲੂਇਆ। ਉਹਦੇ ਨਕਸ਼ੇ ਕਦਮਾਂ ਦੇ ਉੱਤੇ ਅਸੀਂ ਪੈਰ ਰੱਖ ਰੱਖ ਕੇ ਸਵਰਗ ਦੇ ਵਿੱਚ ਪਹੁੰਚਣਾ ਹੈ। ਆਮੇਨ। ਹੋ ਜਾਏਗਾ ਜਿਹੜਾ ਕੀ ਕਰਦਾ ਹੈ, ਸਿੱਧੀ ਚਾਲ ਚੱਲਦਾ ਹੈ ਔਰ ਧਰਮ ਦੇ ਕੰਮ ਕਰਦਾ ਹੈ। ਅੱਗੇ ਪੜ੍ਹੀਏ ਪੰਜਾਬੀ ਦੇ ਵਿੱਚ।
ਨੇਕੀ ਕਰਦਾ ਹੈ।
ਨੇਕੀ ਕਰਦਾ ਆ ਔਰ ਹਿਰਦੇ ਸੇ ਸੱਚ ਬੋਲਦਾ ਹੈ, ਝੂਠ ਨਹੀਂ ਬੋਲਦਾ। ਭੈੜੇ ਕੰਮ ਕਰਨ ਵਾਲਾ ਕੋਈ ਵੀ ਮਨੁੱਖ, ਪਾਪ ਕਰਨ ਵਾਲਾ ਸਵਰਗ ਦੇ ਵਿੱਚ ਜਾ ਹੀ ਨਹੀਂ ਸਕਦਾ, ਕਿਉਂਕਿ ਸਵਰਗ ਇੱਕ ਪਵਿੱਤਰ ਜਗ੍ਹਾ ਹੈ। ਹਾਲੇਲੂਇਆ।
ਹਾਲੇਲੂਇਆ। ਔਰ ਇਸ ਕਰਕੇ ਸਾਨੂੰ ਸਮਾਂ ਮਿਲਿਆ, ਅਸੀਂ ਪਾਪਾਂ ਤੋਂ ਮਾਫੀ ਮੰਗ ਲਈਏ ਔਰ ਉਹਦਾ ਲਹੂ ਸਾਨੂੰ ਸ਼ੁੱਧ ਕਰ ਦੇਵੇ ਤਾਂ ਕਿ ਅਸੀਂ ਉਹਦੇ ਨਾਲ ਸਵਰਗ ਦੇ ਵਿੱਚ ਪਹੁੰਚ ਜਾਈਏ। ਔਰ ਇਸ ਜਗ੍ਹਾ ਤੇ ਲਿਖਿਆ, वह जो खराई से चलता, धर्म के काम करता और हृदय से सच बोलता है। ਜਿਹੜਾ ਸਿੱਧੀ ਚਾਲ ਚੱਲਦਾ, ਧਰਮ ਦੇ ਕੰਮ ਕਰਦਾ ਔਰ ਸੱਚ ਬੋਲਦਾ ਹੈ। ਔਰ ਅਗਲੀ ਆਇਤ ਚ ਲਿਖਿਆ, जो अपनी जीभ से निंदा नहीं करता और अपने मित्र की बुराई नहीं करता। ਜਿਹੜਾ ਆਪਣੀ ਜੀਭ ਨੂੰ ਗਾਲਾਂ ਕੱਢਣ ਦੇ ਲਈ ਨਹੀਂ, ਨਿੰਦਾ ਕਰਨ ਦੇ ਲਈ ਇਸਤੇਮਾਲ ਨਹੀਂ ਕਰ ਰਿਹਾ, ਸਿਰਫ ਆਪਣੀ ਜੀਭ ਤੋਂ ਪ੍ਰਭੂ ਦੀ ਸਤੂਤੀ ਕਰ ਰਿਹਾ, ਪ੍ਰਭੂ ਦੀ ਮਹਿਮਾ ਕਰ ਰਿਹਾ ਹੈ, ਉਹ ਸਵਰਗ ਦੇ ਵਿੱਚ ਪਹੁੰਚਣ ਵਾਲਾ ਹੈ। ਔਰ ਇਸ ਜਗ੍ਹਾ ਤੇ ਅੱਗੇ ਲਿਖਿਆ ਹੈ, वह जिसकी दृष्टि में निकम्मा मनुष्य तुच्छ है। ਮਤਲਬ ਨਿਕੰਮਾ ਮਨੁੱਖ ਤੁੱਛ। ਪੰਜਾਬੀ ਦੇ ਵਿੱਚ ਪੜ੍ਹੀਏ ਇਸ ਲਾਈਨ ਨੂੰ।
ਜਿਹਦੀਆਂ ਅੱਖਾਂ ਵਿੱਚ ਖੋਟਾ ਮਨੁੱਖ ਤੁੱਛ ਹੈ।
ਜਿਹਦੀਆਂ ਅੱਖਾਂ ਦੇ ਵਿੱਚ ਖੋਟਾ ਮਨੁੱਖ ਤੁੱਛ ਹੈ। ਖੋਟਾ ਮਨੁੱਖ ਮਤਲਬ ਜਿਹਦੇ ਮਨ ਦੇ ਵਿੱਚ ਖੋਟ ਆ। ਅਗਰ ਅਸੀਂ ਵੀ ਉਹਦੇ ਵਰਗੇ ਹੀ ਆ, ਅਸੀਂ ਅਗਰ ਉਹਦਾ ਸਾਥ ਦੇ ਰਹੇ ਆ, ਉਹਦੀ ਗੱਲ ਦੇ ਵਿੱਚ ਹਾਂ ਦੇ ਵਿੱਚ ਹਾਂ ਮਿਲਾ ਕੇ ਉਹਦੇ ਨਾਲ ਬੈਠੇ ਆ, ਉਹਦੇ ਨਾਲ ਸਹਿਮਤੀ ਹੈ, ਇਹਦਾ ਮਤਲਬ ਅਸੀਂ ਵੀ ਖੋਟੇ ਆ। ਅਗਰ ਅਸੀਂ ਪਰਹੇਜ਼ਗਾਰ ਆ, ਆਪਣੇ ਆਪ ਦਾ ਪਰਹੇਜ਼ ਕਰ ਰਹੇ ਆ ਕਿ ਉਹ ਖੋਟਾ ਪਾਪ ਕਰ ਰਿਹਾ ਹੈ, ਪਾਪ ਦੇ ਵਿੱਚ ਹੈ, ਮੈਂ ਉਹਨੂੰ ਵੇਖ ਕੇ ਪਾਪ ਨਹੀਂ ਕਰਨਾ, ਔਰ ਜਿਹੜਾ ਇਹ ਮਨੁੱਖ ਆ, ਇਹ ਤੁੱਛ ਆ। ਲਿਖਿਆ, वह जिसकी दृष्टि में निकम्मा मनुष्य तुच्छ है और जो यहोवा के डरवैयों का आदर करता है। ਪੰਜਾਬੀ ਚ ਪੜ੍ਹੀਏ।
ਪਰ ਯਹੋਵਾ ਦੇ ਭੈ ਕਰਨ ਵਾਲਿਆਂ ਦਾ ਆਦਰ ਕਰਦਾ ਹੈ।
ਆਮੇਨ। ਜਿਹੜਾ ਪ੍ਰਭੂ ਦੇ ਲੋਕਾਂ ਦਾ ਆਦਰ ਕਰਦਾ ਹੈ, ਉਹ ਸਵਰਗ ਦੇ ਵਿੱਚ ਜਾਏਗਾ। ਆਮੇਨ। ਜਿਹੜਾ ਪ੍ਰਭੂ ਦੇ ਸੰਗਤ ਦਾ ਆਦਰ ਕਰਦਾ ਹੈ, ਜਿਹੜਾ ਪ੍ਰਭੂ ਦੇ ਜਨ ਦਾ ਆਦਰ ਕਰਦਾ ਹੈ, ਪ੍ਰਭੂ ਦੇ ਲੋਕਾਂ ਦਾ ਆਦਰ ਕਰਦਾ ਹੈ, ਇੱਜ਼ਤ ਕਰਦਾ ਹੈ, ਉਹ ਕਿੱਥੇ ਜਾਏਗਾ? ਸਵਰਗ ਦੇ ਵਿੱਚ। ਅਗਲੀ ਆਇਤ, ਅੱਗੇ ਕੀ ਲਿਖਿਆ? जो शपथ खाकर बदलता नहीं, चाहे हानि भी उठानी पड़े। ਪੰਜਾਬੀ ਚ ਪੜ੍ਹੀਏ।
ਜਿਹੜਾ ਸਹੁੰ ਖਾ ਕੇ ਮੁੱਕਰਦਾ ਨਹੀਂ, ਭਾਵੇਂ ਉਹਨੂੰ ਘਾਟਾ ਵੀ ਪਵੇ।
ਜਿਹੜਾ ਪ੍ਰਭੂ ਦੇ ਨਾਲ ਵਾਅਦਾ ਕਰ ਚੁੱਕਿਆ ਹੈ, ਪ੍ਰਭੂ ਦੇ ਨਾਲ ਸਹੁੰ ਖਾ ਚੁੱਕੀ ਹੈ, ਮੈਂ ਵੀ ਖਾਧੀ ਸੀ, ਤੁਸੀਂ ਵੀ ਖਾਧੀ ਹੋਏਗੀ, ਰਾਈਟ, ਕਿ ਪ੍ਰਭੂ ਮੈਂ ਤੇਰੀ ਭਗਤੀ ਕਰਾਂਗਾ, ਮੈਂ ਤੇਰੇ ਨਾਲ ਚੱਲਾਂਗਾ। ਇਕਰਾਰ ਕੀਤਾ ਨਾ ਅਸੀਂ ਸਾਰਿਆਂ ਨੇ। ਜਿਹੜਾ ਉਹ ਸਹੁੰ ਖਾ ਕੇ ਪ੍ਰਭੂ ਦੇ ਨਾਲ ਵਾਅਦਾ ਕਰਕੇ, ਚਾਹੇ ਉਹਨੂੰ ਘਾਟਾ ਵੀ ਪਵੇ, ਚਾਹੇ ਕੋਈ ਮੁਸੀਬਤ ਵੀ ਆ ਜਾਏ, ਪਰੇਸ਼ਾਨੀ ਵੀ ਆ ਜਾਏ, ਉਹ ਮੁੱਕਰਦਾ ਨਹੀਂ ਹੈ ਪ੍ਰਭੂ ਤੋਂ। ਇਹ ਨਹੀਂ ਕਹਿੰਦਾ ਕਿ ਮੈਨੂੰ ਦੁੱਖ ਆ ਗਿਆ ਤੇ ਬਾਏ ਬਾਏ, ਮੇਰੇ ਲਈ ਚਮਤਕਾਰ ਨਹੀਂ ਹੋਇਆ ਤੇ ਬਾਏ ਬਾਏ ਪ੍ਰਭੂ ਨੂੰ। ਅਗਰ ਉਹ ਦੁੱਖ ਦੇ ਵਿੱਚ ਵੀ ਬਣਿਆ ਹੈ, ਅਗਰ ਉਹ ਪਰੇਸ਼ਾਨੀ 'ਚ ਵੀ ਪ੍ਰਭੂ ਦੇ ਨਾਲ ਬਣਿਆ ਆ ਔਰ ਸਹੁੰ ਖਾ ਕੇ ਉਹਦੇ ਨਾਲ ਵਾਅਦਾ ਕਰਕੇ ਜਿਹੜਾ ਨਹੀਂ ਮੁੱਕਰਦਾ, ਉਹ ਸਵਰਗ ਦੇ ਵਿੱਚ ਜਾਏਗਾ। ਆਮੇਨ, ਹਾਲੇਲੂਇਆ। ਔਰ ਅੱਗੇ ਲਿਖਿਆ, जो अपना रुपया ब्याज पर नहीं देता और निर्दोष की हानि करने के लिए रिश्वत नहीं लेता। ਰਿਸ਼ਵਤ ਬਹੁਤ ਚੱਲ ਰਹੀ ਹੈ। ਜਿਹੜਾ ਰਿਸ਼ਵਤ ਨਹੀਂ ਲੈ ਰਿਹਾ, ਮਾੜੀ ਕਮਾਈ ਜਿਹੜਾ ਨਹੀਂ ਖਾ ਰਿਹਾ, ਜਿਹੜਾ ਗਲਤ ਤਰੀਕੇ ਨਾਲ ਪੈਸਾ ਨਹੀਂ ਕਮਾ ਰਿਹਾ, ਉਹ ਸਵਰਗ ਦੇ ਵਿੱਚ ਜਾਏਗਾ। ਅੱਗੇ ਕੀ ਲਿਖਿਆ ਹੈ? ਅੱਗੇ ਲਿਖਿਆ, जो कोई ऐसी चाल चलता है वह कभी न डगमगाएगा। ਹਾਲੇਲੂਇਆ। ਔਰ ਉੱਪਰ ਹੈਡਿੰਗ ਲਿਖੀ ਹੈ, ਸਯੋਨ ਕੇ ਨਿਵਾਸੀ। ਆਮੇਨ। ਸਵਰਗ ਦੇ ਵਿੱਚ ਰਹਿਣ ਵਾਲੇ ਲੋਕ ਜਿਹੜੇ ਆ, ਉਹਨਾਂ ਦੇ ਵਿੱਚ ਇਹ ਚੀਜ਼ਾਂ, ਇਹ ਕੁਆਲਿਟੀ ਜਿਹੜੀ ਆ ਹੋਣੀ ਬਹੁਤ ਜ਼ਰੂਰੀ ਹੈ। ਪਾਪ ਵਾਲਾ ਜੀਵਨ ਨਹੀਂ, ਪਵਿੱਤਰਤਾਈ ਵਾਲਾ ਜੀਵਨ ਜਿਹੜਾ ਆ ਉਹ ਸਾਡਾ ਹੋਣਾ ਚਾਹੀਦਾ ਆ, ਤਾਂ ਕਿ ਅਸੀਂ ਪ੍ਰਭੂ ਦੇ ਨਾਲ ਜਦੋਂ ਉਹ ਸਾਨੂੰ ਲੈਣ ਆਵੇ ਅਸੀਂ ਉਠਾਏ ਜਾਈਏ। ਔਰ ਅਗਰ ਉਹਦੀ ਲਾਈਫ ਦੇ ਵਿੱਚ ਪਵਿੱਤਰਤਾਈ ਨਾ ਹੋਈ, ਜੀਭ ਤੋਂ ਝੂਠ ਬੋਲਿਆ ਹੋਇਆ, ਗਾਲਾਂ ਕੱਢੀਆਂ ਹੋਈਆਂ, ਮੰਦਾ ਬੋਲਿਆ ਹੋਇਆ, ਬੁਰਾਈ ਕੀਤੀ ਹੋਈ, ਪਾਪ ਵਾਲੇ ਲੋਕਾਂ ਦੇ ਨਾਲ ਪਾਪ ਵਾਲੇ ਜੀਵਨ ਦੇ ਵਿੱਚ ਰਿਹਾ, ਪ੍ਰਭੂ ਦਾ ਆਦਰ ਨਹੀਂ ਕੀਤਾ, ਪ੍ਰਭੂ ਦੇ ਲੋਕਾਂ ਦਾ ਆਦਰ ਨਹੀਂ ਕੀਤਾ, ਅਗਰ ਪ੍ਰਭੂ ਦੇ ਨਾਲ ਵਾਅਦਾ ਕਰਕੇ ਉਹ ਮੁੱਕਰ ਚੁੱਕਿਆ ਆ, ਪ੍ਰਭੂ ਦੇ ਜਨ ਨੂੰ ਧੋਖਾ ਦੇ ਚੁੱਕਿਆ, ਆਪਣਾ ਪੈਸਾ ਜਿਹੜਾ ਆ ਗਲਤ ਤਰੀਕੇ ਨਾਲ ਕਮਾ ਰਿਹਾ ਹੈ, ਉਹ ਨਹੀਂ, ਪਰ ਜਿਹੜਾ ਆਪਣੇ ਆਪ ਨੂੰ ਪਵਿੱਤਰ ਕਰਕੇ ਹਮੇਸ਼ਾ ਉਹਦੀ ਉਡੀਕ ਕਰ ਰਿਹਾ ਹੈ ਔਰ ਆਪਣੇ ਆਪ ਨੂੰ ਤੇ ਪ੍ਰਭੂ ਦੇ ਲਈ ਤਿਆਰ ਕਰ ਰਿਹਾ ਹੈ, ਉਹ ਸਵਰਗ ਦੇ ਵਿੱਚ ਜਾਣ ਵਾਲਾ ਹੈ। ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਦਾਊਦ ਕਹਿੰਦਾ, ਕੌਣ ਤੇਰੇ ਪਵਿੱਤਰ ਘਰ ਦੇ ਵਿੱਚ ਵਾਸ ਕਰੇਗਾ? ਕੌਣ ਤੇਰੇ ਪਵਿੱਤਰ ਪਰਬਤ ਦੇ ਉੱਤੇ ਜਾਏਗਾ? ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਕੋਈ ਪਾਪ ਨਹੀਂ ਪਾਇਆ ਗਿਆ, ਕੋਈ ਗਲਤੀ ਨਹੀਂ ਪਾਈ ਗਈ, ਕੋਈ ਗੁਨਾਹ ਨਹੀਂ ਪਾਇਆ ਗਿਆ, ਇਸ ਕਰਕੇ ਉਹ ਜ਼ਿੰਦਾ ਸਵਰਗ ਦੇ ਵਿੱਚ ਉਠਾਏ ਗਏ। ਆਮੇਨ। ਔਰ ਉਹਨਾਂ ਨੇ ਸਾਨੂੰ ਵੀ ਮੌਕਾ ਦਿੱਤਾ ਕਿ ਮੈਂ ਆਪਣੇ ਲੋਕਾਂ ਨੂੰ ਜਿਹੜੇ ਉਹਦੀ ਦੁਲਹਨ ਪਵਿੱਤਰ ਆ, ਉਹਨਾਂ ਨੂੰ ਲੈਣ ਦੇ ਲਈ ਬਹੁਤ ਜਲਦੀ ਆ ਰਿਹਾ ਆ। ਔਰ ਅਸੀਂ ਆਪਣੇ ਆਪ ਨੂੰ ਪਵਿੱਤਰ ਕਰਨਾ ਆ, ਅਸੀਂ ਆਪਣੇ ਆਪ ਨੂੰ ਸਯੋਨ ਦੇ ਵਿੱਚ ਲੈ ਕੇ ਜਾਣਾ ਹੈ, ਸਵਰਗ ਦੇ ਵਿੱਚ ਲੈ ਕੇ ਜਾਣਾ ਹੈ। ਔਰ ਇਹ ਵਚਨ ਯਾਦ ਰੱਖਣਾ ਕਿ ਮੈਂ ਜਿਹੜੀ ਚਾਲ ਆ ਉਹ ਖਰਾਈ ਦੇ ਨਾਲ ਚੱਲਣੀ ਹੈ, ਖਰੀ ਚਾਲ ਚੱਲਣੀ ਹੈ, ਜਿਹੜੀ ਮੇਰੇ ਪ੍ਰਭੂ ਨੂੰ ਪਸੰਦ ਆਵੇ ਔਰ ਜਦੋਂ ਉਹ ਮੈਨੂੰ ਬੱਦਲਾਂ ਤੇ ਲੈਣ ਆਵੇ ਮੈਂ ਇਸ ਜਗ੍ਹਾ ਤੇ ਨਾ ਰਹਿ ਜਾਵਾਂ। ਹਾਲੇਲੂਇਆ। ਆਈਏ ਆਪਣੀ ਅੱਖਾਂ ਨੂੰ ਬੰਦ ਕਰੀਏ ਔਰ ਪ੍ਰਭੂ ਨੂੰ ਕਹੀਏ, ਪਰਮੇਸ਼ਵਰ ਮੈਨੂੰ ਖਰਾਈ ਦੇ ਨਾਲ ਚੱਲਣਾ ਸਿਖਾਓ। ਪ੍ਰਭੂ ਮੈਂ ਤੁਹਾਡੇ ਪਵਿੱਤਰ ਪਰਬਤ ਦੇ ਉੱਤੇ ਵਾਸ ਕਰਾਂ। ਪ੍ਰਭੂ ਜਦੋਂ ਤੁਸੀਂ ਬੱਦਲਾਂ ਤੇ ਲੈਣ ਆਓ ਮੈਂ ਤੁਹਾਡੇ ਨਾਲ ਜਾਵਾਂ। Thank you Jesus.